ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4 ਪਸ਼ੂ ਵਿਖਾਉਣੇ ਆ ਤੇ ਲਾਲ ਰੰਗ ਦੇ ਪਸ਼ੂ ਹੀ ਆ ਸਾਰੇ, ਪੂਰੇ ਚੰਗੇ ਦੁੱਧ ਵਾਲੇ ਬਾਈ ਦੱਸਦਾ, ਫੁੱਲ ਤਸੱਲੀ ਵਾਲੇ ਹੋਣਗੇ। ਬਾਕੀ ਤੁਸੀਂ ਬਾਈ ਦੇ ਮੂੰਹੋਂ ਸੁਣ ਹੀ ਲੈਣਾ।
ਹੈਂ?
4 ਪਸ਼ੂ ਆ, ਇੱਕ ਜਰਸੀ ਆ, 3 ਲਾਲ ਵਹਿੜਾਂ।
ਹਾਂ ਟਵਾਣਾ, ਚੱਲ ਮੈਂ ਰੁਕ ਨਾ, ਵੇਖ ਜੂਗਾ ਤੂੰ।
ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਨਾਮ ਤੇ ਐਡਰੈਸ ਦੱਸ ਜੀ, ਫੋਨ ਨੰਬਰ ਦੱਸ ਜੀ।
ਨਾਂ ਸਿਕੰਦਰ ਸਿੰਘ, ਪਿੰਡ ਢਲਵਾਂ, ਜ਼ਿਲ੍ਹਾ ਮੋਗਾ ਜੀ। 7019725012 ਜੀ।
ਲਾਲ ਲਾਲ ਜੀਆਂ ਕਿੱਧਰੋਂ ਲੈ ਆਇਆ ਭਾਲ ਕੇ?
ਬਸ ਸ਼ੌਂਕ ਆ ਜੀ ਆਪਾਂ ਨੂੰ ਲਾਲ ਰੰਗ ਦਾ, ਫੇਵਰੇਟ ਕਲਰ ਆਪਣਾ ਸੈਮ।
ਲਾਲ ਰੰਗ ਦਾ ਸ਼ੌਂਕ, ਠੀਕ ਹੈ।
ਹਾਂਜੀ,
ਵਹੁਟੀ ਵੀ ਲਾਲ ਰੰਗ ਦੀ ਲਿਆਉਣੀ ਆ।
ਉਹ ਤਾਂ ਚਲੋ ਵੇਖੀਓ,
ਠੀਕ ਹੈ। ਕੀ ਉੱਥੇ ਮਾੜਾ ਮੋਟਾ ਚੱਲ ਜੂ?
ਉੱਥੇ ਚੱਲ ਜੂ।
ਠੀਕ ਹੈ, ਸਹੀ ਹੈ।
ਹਾਂ, ਵੈਸੇ ਆਪਣੇ ਕਲ ਹਾਂ ਆਹ ਲਾਲ ਰੰਗ ਚ ਡਿਮਾਂਡ ਪੂਰੀ ਕਰਨੀ ਹੈ।
ਉਧਰਲਾ ਚਾਅ ਇਹਨਾਂ 'ਚ ਪੂਰਾ ਕਰ ਲਈ। ਠੀਕ ਹੈ। ਉਧਰ ਰੰਗ ਭਾਵੇਂ ਕਣਕ ਵੱਲਾਂ ਵੀ ਚੱਲ ਜੂ, ਜਿਹੜਾ ਮਰਜ਼ੀ ਹੋਵੇ।
ਉਹ ਨਹੀਂ ਹੁੰਦਾ, ਚੱਲ ਹੀ ਜਾਣਾ ਭਾਵੇਂ, ਹੋਰ ਚੱਲ ਹੀ ਜਾਣਾ।
ਸਹੀ ਹੈ। ਇਹ ਤੋਂ ਹੀ ਸ਼ੁਰੂ ਕਰ ਲਾ।
ਇਸੇ ਤੋਂ ਜੀ।
ਹਾਂ,
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੀ?
ਇਹ ਹਜੇ ਦਿਨ 10 ਪਿਆ ਮੰਨ ਕੇ ਚੱਲੋ ਅੱਜ ਇਹਦੇ।
10 ਦਿਨ।
ਹਾਂ, 8 ਦਿਨ ਮੰਨ ਲਓ। ਚੱਲ ਦੁੱਧ ਇਹਨੇ 18 ਕਿਲੋ ਦਿੱਤਾ ਜੀ, 20 ਕਿਲੋ ਵਾਂਗੂ ਦੁੱਧ ਦੇਊਗੀ ਆਰਾਮ ਨਾਲ, ਸੀਲ ਠੰਡੀ ਬਥੇਰੀ।
ਕਿੰਨਾ ਕੁ ਦੁੱਧ ਦੇ ਦੂ?
ਇਹ ਤੇ ਆਹ ਜੋੜੇ ਆਪਾਂ ਮੋਗਿਓਂ ਲਈਆਂ, ਸ਼ਹਿਰ ਚੋਂ ਆਪਣੇ ਕੋਲੋਂ ਗਾਂ ਗਈ ਸੀ ਆਹ ਪਹਿਲਣ ਪਹਿਲੇ ਸੂਏ, ਆਹ ਦੂਜੇ ਆਹ ਉਹਨਾਂ ਦੀ ਆਹ ਦੂਜੇ ਸੀ ਘਰ ਦੀ, ਉਹਨਾਂ ਕੋਈ ਮਜਬੂਰੀ ਚ ਆਪਾਂ ਨੂੰ ਇਹ ਦੋਨੇ ਹੀ ਸੇਲ ਕਰ ਦਿੱਤੇ।
ਠੀਕ ਹੈ। ਅੱਛਾ, ਠੀਕ ਹੈ।
ਹਾਂ,
ਕੱਢੀਏ ਬਾਹਰ ਨੂੰ। ਇਹ ਹੁਣ ਕਿੰਨਵੇਂ ਸੂਏ ਸੂੰਦੀ ਆ?
ਤੇ ਦੂਜਾ ਸੂਆ
ਸਹੀ ਆ ਦੋਸਤੋ, ਦੂਜੇ ਸੂਏ ਸੂੰਦੀ ਆ, ਸਾਹੀਵਾਲ ਨਸਲ ਦੀ ਵਹਿੜ। 18 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਆਪਣੇ ਕੋਲੋਂ ਹੀ ਬਾਈ ਦੱਸਦਾ ਕਿ ਗਈ ਸੀ ਪਹਿਲੇ ਸੂਏ। ਇਸ ਟਾਈਮ ਦੂਜੇ ਸੂਏ ਸੂਣ ਨੂੰ ਤਿਆਰ ਹੈ। 7-8 ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਲਾਲ ਰੰਗ ਦੀ ਸਾਹੀਵਾਲ ਨਸਲ ਦੀ ਬਹੁਤ ਸੋਹਣੀ ਵਹਿੜ, ਹਵਾਨਾ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਹੈ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਇੱਕ ਹਫਤਾ ਬਾਈ ਦੱਸਦਾ ਇਹਨੇ ਲੈ ਜਾਣਾ। ਸੀਲ ਸਾਊ ਪੂਰੀ ਆ, ਤੁਸੀਂ ਵੇਖ ਲਓ। ਉੱਦਾਂ ਤੁਰਨ 'ਚ ਕਾਹਲੀ ਜੀ ਕਰਦੀ ਸੀ।
ਇਹ ਨਾ ਖੁੱਲੀ ਫਿਰਦੀ ਸੀ ਉਹਨਾਂ ਦੇ ਘਰੇ, ਛੱਡੀ ਵੀ ਸ਼ੌਂਕ ਨਾਲ ਹੀ ਰੱਖੀ ਵੀ ਉਹਨਾਂ ਥਾਂ 'ਚੋਂ ਥੋੜਾ ਜਿਹਾ ਊਂ ਕਰਦੇ ਊਂ ਜਮਾ ਜਾਂਦਾ, ਜਾਂ ਮਰਜ਼ੀ ਨਵਾਈ ਜਾਓ, ਪੁਲਿਸ ਜਾਓ, ਕੋਈ ਸੀਲ ਠੰਡੀ ਬਸ।
ਠੀਕ ਆ। ਅੱਛਾ, ਉਹਨਾਂ ਦੀ ਬੰਨੀ ਨਹੀਂ ਸੀ, ਖੁੱਲੀ ਫਿਰਦੀ ਰਹੀ।
ਹਾਂ, ਨਾ ਨਾ ਖੁੱਲੀ ਉਹਨੇ ਕੁ ਥਾਂ 'ਚ ਐਂ ਲਾ ਕੇ ਨਾ ਜਾਲੀ ਜੀ ਤੇ ਖੁੱਲੀਆਂ ਛੱਡੀਆਂ ਹੋਈਆਂ ਦੋਨੇ ਸੀ।
ਅੱਛਾ, ਊਂ ਜਾਲੀ ਲਾ ਕੇ ਖੁੱਲੀਆਂ ਛੱਡੀਆਂ ਸੀ।
ਹਾਂ, ਜਾਲੀ ਲੈ ਖੁੱਲੀਆਂ।
ਮੈਂ ਕਿਹਾ ਕਿਤੇ ਊਂ ਉਹਨਾਂ ਦੇ ਘਰਾਂ ਕੋਲੇ ਖੁੱਲੀ ਫਿਰਦੀ ਸੀ।
ਨਹੀਂ ਨਹੀਂ, ਘਰਾਂ ਕੋਲੇ ਤਾਂ ਕੌਣ ਛੱਡ ਦੂ।
ਠੀਕ ਹੈ।
ਹਾਂ, ਊਂ ਬਥੇਰੀ ਜਿਹੜੀ ਇਹਨੇ
ਸੀਲ ਪੂਰੀ ਆ, ਤੁਸੀਂ ਵੇਖ ਲਓ। ਉੱਦਾਂ ਥੋੜੀ ਜਿਹੀ ਕਾਹਲੀ ਜੀ ਕਰਦੀ ਸੀ ਮੂਹਰੀ ਪਾਈ ਕਰਕੇ, ਪਰ ਸੀਲ ਸਾਊ ਵਾਲੇ ਪਾਸੇ ਤਾਂ ਬਰਫ ਹੀ ਆ। ਵਲ ਢਿੱਲਾਂ ਪਈਆਂ ਬਹੁਤ ਆ, ਝੋਲੀ ਬਹੁਤ ਸੋਹਣੀ ਤਿਆਰ ਕੀਤੀ ਆ, ਲੇਵਾ ਲਾਊ ਬਹੁਤ, ਕਿਉਂਕਿ ਹਜੇ ਹਫਤੇ ਦੀ ਕੱਚੀ ਆ। ਵਲ ਢਿੱਲਾਂ ਹਵਾਨੇ ਦੇ ਚਾਰ ਛਪੇਰੀ ਬਹੁਤ ਪਈਆਂ।
5-7 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਹੈ। ਸੋਹਣਾ ਅਮਰੀਕਨ ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂਣਾ ਜਿੱਦਣ ਕਰਮ ਵਾਲੀ ਤਿਆਰ ਹੋ ਜਾਂਦੀ ਹੈ। 18 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 20 ਕਿਲੋ ਦੁੱਧ ਦੀ ਬਾਈ ਉਮੀਦ ਕਰਦਾ। ਚਮਕ ਚੁਮਕ ਪਿੰਡੇ 'ਚ ਪੂਰੀ ਹੈ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਹੈ। ਸਾਹੀਵਾਲ ਨਸਲ ਦੀ ਫੁੱਲ ਜਾਤ ਵਾਲੀ ਵੱਛੀ। ਜਾਇਜ਼ ਜਿਹਾ ਮੁੱਲ ਸਿਕੰਦਰ?
ਫੋਨ ਤੇ ਕਰ ਲਾਂਗੇ, ਕੋਈ ਨਹੀਂ ਤਿੰਨਾਂ ਦੀ।
ਫੋਨ ਤੇ?
ਹਾਂ, ਜਾਇਜ਼ ਹੀ ਕਰਾਂਗੇ ਤਿੰਨਾਂ ਦੇ।
ਠੀਕ ਹੈ ਦੋਸਤੋ, ਮੁੱਲ ਬਾਈ ਕਹਿੰਦਾ ਤਿੰਨਾਂ ਦਾ ਫੋਨ ਤੇ ਹੀ ਕਰ ਲਾਂਗੇ, ਹੋਊਗਾ ਜਾਇਜ਼ ਹੀ।
ਹਾਂ,
ਬਾਕੀ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊ ਬਾਈ ਨੂੰ ਫੋਨ ਲਾ ਲਿਓ। ਮੋਟੇ ਮੋਟੇ ਥਾਣ ਆ, ਮੱਝ ਵਾਲਾ ਮੋਟਾ ਹੱਥ ਚਵਾਈ ਵਾਲਾ ਥਾਣ ਆ। ਬਾਕੀ ਵਜਨ ਵਜਨ ਬਹੁਤ ਆ, ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਆ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜਿਹਦੇ ਪਸੰਦ ਆਊ ਅਗਲਾ ਆਪਦੀ ਵੀਡੀਓ ਕਾਲ ਤੇ ਦੁਬਾਰਾ ਤਸੱਲੀ ਕਰ ਲੇ, ਕਿਉਂਕਿ ਮੈਂ ਤਾਂ ਨਗ ਵੱਧ ਵਿਖਾਉਣੇ ਆ, ਮੋਟੇ ਮੋਟੇ ਜਿਹੇ ਵਿਖਾਉਣੇ ਆ। ਜਿਹੜੇ ਵੀ ਭੈਣ ਭਰਾ ਨੇ ਜਿਹੜਾ ਵੀ ਜਾਨਵਰ ਲੈਣਾ ਉਹ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਦੁਬਾਰਾ ਕਰ ਲੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਮਿਹਨਤ ਦੀ ਕਮਾਈ ਦੇ ਪੈਸੇ ਆ ਤੇ ਪੈਸੇ ਬਹੁਤ ਮੁਸ਼ਕਲ ਨਾਲ ਬਣਦੇ ਆ, ਮਹਿੰਗਾਈ ਦਾ ਜ਼ਮਾਨਾ। 2 ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ 10-12 ਦਿਨ ਪਏ ਜੀ, ਸੀਲ ਠੰਡੀ ਵਾਧੂ।
ਦੋਸਤੋ ਇਹ ਵੀ ਦੂਜਣ ਆ, ਇੱਕ ਨੰਬਰ ਵੀ ਦੂਜਾ ਸੂਆ, ਇਹ ਵੀ ਦੂਜਾ ਸੂਆ। ਸੀਲ ਸਾਊ ਇੱਕ ਨੰਬਰ ਵੀ ਪੂਰੀ ਆ, 2 ਨੰਬਰ ਨਹੀਂ। ਆਮ ਕਹਿੰਦੇ ਹੁੰਦੇ ਸਾਹੀਵਾਲ ਗਰਮ ਹੁੰਦੀਆਂ, ਲੱਤ ਛੜ ਵਾਲਾ ਕੰਮ ਵਾਹ ਵਾਹ ਕਰਦੀਆਂ, ਪਰ ਇਹ ਕਰਮ ਵਾਲੀਆਂ ਸੀਲ ਸਾਊ ਹੀ ਆ। ਦੁੱਧ ਕਿੰਨਾ ਕੁ ਪਾਉ ਸਿਕੰਦਰਾ?
ਦੁੱਧ 16-17 ਕਿਲੋ ਦੇਊਗੀ।
16-17 ਕਿਲੋ ਵਾਂਗੂ ਬਾਈ ਦੱਸਦਾ। 2 ਨੰਬਰ ਵੱਛੀ ਦੁੱਧ ਪਿਆ ਜੂ। ਇੱਕ ਨੰਬਰ ਨੇ ਤਾਂ ਬਾਈ ਦੱਸਦਾ 18 ਕਿਲੋ ਦੁੱਧ ਪਹਿਲਾਂ ਨਹੀਂ ਦਿੱਤਾ, 20 ਕਿਲੋ ਪਿਆ ਜੂ। ਇਹ 16-17 ਕਿਲੋ ਖੁੱਲਾ ਪਿਆ ਜੂ। ਦੋਵੇਂ ਇੱਕੋ ਘਰੋਂ ਬਾਈ ਦੱਸਦਾ ਲਈਆਂ, ਪੂਰੀਆਂ ਚਮਕ ਦਮਕ ਵਾਲੀਆਂ ਵਹਿੜਾਂ, ਲਾਲ ਰੰਗ ਦੀਆਂ, ਸਾਹੀਵਾਲ ਨਸਲ ਦੀਆਂ। ਬਾਕੀ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਸਾਹੀਵਾਲ ਹੋ ਗਈਆਂ, ਦੇਸੀ ਵਹਿੜਾਂ ਹੋ ਗਈਆਂ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ।
ਸੀਲ ਠੰਡੀ ਬਹੁਤ ਹੈ।
ਸੀਲ ਸਾਊ ਫੁੱਲ ਹੈ। ਦਿਨ ਕਿੰਨੇ ਦੱਸਿਆ ਸਿਕੰਦਰ?
ਦਿਨ ਹਜੇ 10-12 ਲੈ ਜੀ।
10-12 ਦਿਨ ਲੈ ਜੂ, ਕੱਲੀ ਕੱਚੀ ਕੱਚੀ ਹੈ, ਜਿੱਦਣ ਤਿਆਰ ਹੋ ਜਾਂਦੀ, ਕਿਉਂਕਿ ਵੱਲ ਢਿੱਲਾਂ ਪਈਆਂ ਬਹੁਤ ਆ। ਇਹ ਵੀ ਸੋਹਣਾ ਹਵਾਨਾ ਤਿਆਰ ਕਰਕੇ ਸੂ। ਮੁੱਲ ਇਹਦਾ ਵੀ ਫੋਨ ਤੇ ਹੀ ਜੈ ਜੀ, ਉਹ ਬਾਹਲੇ ਤਾਂ ਨਹੀਂ ਮੰਗਦਾ।
ਇਹਦਾ ਹੀ ਫੋਨ ਤੇ ਕਰ। ਹਾਂ ਹਾਂ, ਨਹੀਂ ਨਹੀਂ,
ਦੋਸਤੋ ਮੁੱਲ ਫੋਨ ਤੇ ਹੀ ਬਾਈ ਕਹਿੰਦਾ, ਬਾਕੀ ਆਉਣਗੇ ਵੀਰ ਕਹਿੰਦਾ ਜੈ ਜੀ, ਬਾਕੀ ਫੋਨ ਲਾ ਲਿਓ ਬਾਈ ਨੂੰ। ਦੋ ਨਗ ਬਹੁਤ ਸੋਹਣੇ ਸਾਹੀਵਾਲ ਨਸਲ ਦੇ, ਫੁੱਲ ਜਾਤ ਵਾਲੇ। ਦੋਸਤੋ ਪੂਰੀਆਂ ਚਮਕ ਦਮਕ ਵਾਲੀਆਂ ਵਹਿੜਾਂ। 3 ਨੰਬਰ ਤੇ ਆ ਸਿਕੰਦਰ।
ਇਹ ਜਰਸੀ ਨਾਲ ਕ੍ਰਾਸ ਆ ਜੀ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਹਜੇ ਮੰਨ ਕੇ ਚਲੋ ਹਫ਼ਤਾ ਲੈ ਜੂ।
ਕਿੰਨਾ ਕੁ ਦੁੱਧ ਦੇ ਦੂ?
ਸੀਲ ਠੰਡੀ ਜੀ ਬਹੁਤ। ਇਹ ਦੁੱਧ ਪਾ ਦੂ 1500।
ਇੰਨੀਆਂ ਸੀਲ ਲਿਆਇਆ ਕਿੱਧਰੋਂ ਆ?
ਬਸ ਆਈਂ ਮਿਲ ਜਾਂਦੇ ਨੇ, ਬਾਕੀ ਸਾਡੇ ਕੋਲ ਠੰਡੀਆਂ ਹੋ ਜਾਂਦੀਆਂ ਹੁਣ।
ਠੰਡੀਆਂ ਹੋ ਜਾਂਦੀਆਂ ਵਪਾਰੀਆਂ ਕੋਲੇ ਆ ਕੇ।
ਹਾਂ, ਉੱਪਰੇ ਥਾਂ ਹੋ ਕੇ ਪਸ਼ੂ ਹੀ ਹੋ ਜਾਂਦਾ ਕਈ ਦੀ, ਬਾਕੀ ਤਾਂ ਘਰੇ ਤਾਂ ਹੁੰਦਾ ਹੀ ਮਾੜਾ ਇੱਕ ਅੱਧਾ ਦਿਨ ਉੱਪਰ ਕਰ ਜਾਣਾ, ਵੈਸੇ ਇਹ ਕਰਦੀਆਂ ਨਹੀਂ, ਮੁੜ ਕੇ ਪਸ਼ੂ ਆਪੇ ਟਿਕ ਜਾਂਦਾ।
ਠੀਕ ਹੈ, ਸਹੀ ਆ। ਇਹ ਕਿੰਨਾ ਕੁ ਦੁੱਧ ਪਿਆ ਜੂ?
15-16 ਕਿਲੋ ਪਿਆ।
ਦੋਸਤੋ ਜਰਸੀ ਤੇ ਸਾਹੀਵਾਲ ਦਾ ਮਿਕਸ ਜਿਹਾ, ਵਿੱਚ ਕੁਛ ਕੁ ਪਰਸੈਂਟ ਜਰਸੀ ਦਾ ਵੀ ਹੈਗਾ ਤੇ ਜ਼ਿਆਦੇ ਪੱਖ ਸਾਹੀਵਾਲ ਦਾ ਹੀ ਆ, ਕਿਉਂਕਿ ਸੂਲ ਵੀ ਸਾਹੀਵਾਲ ਵਾਲੀ ਆ। ਬਾਕੀ ਜਿਹੜੇ ਜਾਨਵਰ ਰੱਖਦੇ ਆ ਸਾਰਿਆਂ ਨੂੰ ਪਤਾ ਹੀ ਆ। ਹਫਤਾ ਲੈ ਜੂ ਬਾਈ ਦੱਸਦਾ, 15-16 ਕਿਲੋ ਦੁੱਧ ਪਿਆ ਜੂ। ਥਣ ਇਹਦੇ ਵੀ ਮੋਟੇ ਮੋਟੇ ਆ। ਤਿੰਨ ਪਸ਼ੂ ਤੁਹਾਨੂੰ ਵਿਖਾਤੇ ਆ, ਕਿਸੇ ਦੇ ਵੀ ਫੋੜ ਛਾਂਗ ਹੈ ਨਹੀਂ। ਬਾਕੀ ਹਜੇ ਇੱਕ ਹਫਤਾ ਪਿਆ, ਵਲ ਢਿੱਲਾਂ ਇਹਦੇ ਹਵਾਨੇ 'ਚ ਵੀ ਬਹੁਤ ਪਈਆਂ। ਇਹ ਬਾਈ ਕਹਿੰਦਾ 10 ਕੁ ਦਿਨ ਵਾਂਗੂ ਲੈ ਜੂ, 10 ਤੋਂ 12 ਕੁ ਦਿਨਾਂ ਦੇ ਵਿੱਚ ਸੂਪੂ। ਇਹ ਹਫਤੇ ਖੰਡ ਤੱਕਰ ਸੂਪੂ। ਮੁੱਲ ਇਹਦਾ ਵੀ ਫੋਨ ਤੇ
ਫੋਨ ਤੇ ਕਰਨਾ ਜੀ।
ਮੁੱਲ ਦੋਸਤੋ ਤਿੰਨਾਂ ਵਹਿੜਾਂ ਦੇ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ, ਹੋਣਗੇ ਜਾਇਜ਼ ਹੀ। ਬਾਕੀ ਜਿਹੜਾ ਵੀ ਕੋਈ ਲੈਣ ਦਾ ਭੈਣ ਭਰਾ ਚਾਹਵਾਨ ਹੋਇਆ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ।
ਹਾਂ ਦੇਖੋ ਬਸ।
ਇਹਨਾਂ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਤਿੰਨ ਪਸ਼ੂ ਸੇਲ ਹੈ, ਦੂਜਾ ਦੂਜਾ ਸੂਆ ਵਹਿੜਾਂ।
ਇੱਕ ਵਹਿੜ ਆਪਣੇ ਕੋਲ ਹੋਰ ਆ ਜੀ।
ਅੱਛਾ, ਉਹ ਸੂਈ ਹੈ ਕਿ ਸੂਣ ਵਾਲੀ ਆ?
ਇਹਨੇ ਗੱਭਣ ਹਫ਼ਤੇ ਕੁ ਦੀ ਕੱਚੀ ਆ।
ਕਿਹੜੀ ਆ ਉਹ? ਉਹ ਵੀ ਲਾਲ ਹੀ ਆ ਕਿ
ਲਾਲ ਡੱਬੀ 'ਚ ਪੈਂਦੀ ਆ, ਦੂਜਾ ਸੂਆ ਵਹਿੜ ਆ। ਤੇ ਹਾਂ, ਉਹਦਾ ਭਾਅ ਜਾਇਜ਼ ਹੀ ਆ, ਉਹਦਾ ਆਪਾਂ 38,000 ਰੁਪਏ ਦੇ ਦਾਂਗੇ।
ਲਾਲ ਡੱਬੀ ਆ? 38 ਦੀ।
ਦੂਜਾ ਸੂਆ ਵਹਿੜ ਸੋਹਣੀ ਬਹੁਤ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਦੇ ਦੂ 14-15 ਕਿਲੋ।
ਠੀਕ ਹੈ ਦੋਸਤੋ, ਦੂਜਾ ਸੂਆ, ਉਹ ਵੀ ਗੱਭਣ ਆ, ਸੂਣ ਵਾਲੀ ਆ, ਸੂਣ ਨੂੰ ਤਿਆਰ ਆ। ਦੁੱਧ 14-15 ਕਿਲੋ ਪਿਆ ਜੂ, 38,000 ਉਹਦਾ ਮੁੱਲ ਹੈ। ਉਹ ਹੋਰ ਘੰਟੇ ਖੰਡ ਤਿੱਕਰ ਆ ਜੂਗੀ। ਤੇ ਜੇ ਕੋਈ ਭੈਣ ਭਰਾ ਉਹ ਵਹਿੜ ਲੈਣ ਦਾ ਚਾਹਵਾਨ ਹੋਵੇ ਤੇ WhatsApp ਤੇ ਹੈਲੋ ਆਈ ਭੇਜ ਦਿਓ, ਤੁਹਾਨੂੰ ਵੀਡੀਓ ਬਾਈ ਸੈਂਡ ਕਰ ਦੂਗਾ।
ਕੋਈ ਦਾ
ਬਾਕੀ ਫੋਨ ਨੰਬਰ ਸਕਰੀਨ ਤੇ। ਬਹੁਤ ਸੋਹਣੀਆਂ ਤਿੰਨ ਵਹਿੜਾਂ ਇਸ ਟਾਈਮ ਵੀਰ ਦੇ ਘਰੇ ਅਵੇਲੇਬਲ ਆ। ਜਿਹੜਾ ਵੀ ਕੋਈ ਲੈਣ ਦਾ ਚਾਹਵਾਨ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਣਾ।
ਬੱਚੀ ਬਲ ਜਾਂਦੀ ਸੀ।
ਫੋਨ ਨੰਬਰ ਸਕਰੀਨ ਤੇ ਸਾਰਿਆਂ ਨੂੰ।